ਚਾਰ ਪੀੜ੍ਹੀਆਂ ਤੋਂ ਚੱਲ ਰਿਹਾ ਔਰ 91 ਤੋਂ ਸਾਡੀ ਇਹ ਸ਼ੋਪ ਹੈ। ਔਰ ਸਾਡੀ ਖਾਸ ਗੱਲ ਇਹ ਹੈ ਕਿ ਅਸੀਂ ਸਾਰਾ ਕੰਮ ਉਰੇ ਹਜੇ ਵੀ ਫੋਰ ਫਾਦਰ ਦੇ ਤਰੀਕੇ ਨਾਲ ਬਣਾਉਂਦੇ ਹਾਂ, ਜਿਸ ਵਜ੍ਹਾ ਕਰਕੇ ਲੋਕਾਂ ਦੇ ਵਿੱਚ ਬਹੁਤ ਕਰੇਜ਼ ਆ ਔਰ ਬਹੁਤ ਜ਼ਿਆਦਾ ਮਤਲਬ ਵਿਸ਼ਵਾਸ ਹੈ ਕਿ ਉਹ ਸਾਡੇ ਕੋਲ ਜੁੱਤੀਆਂ ਖਰੀਦਣ ਆਉਂਦੇ ਨੇ। Punjabi Jutti ਦੀ ਮਸ਼ੀਨ ਨਹੀਂ ਬਣੀ ਹੈਗੀ। ਉਹ ਮਸ਼ੀਨ ਇਸ ਕਰਕੇ ਨਹੀਂ ਬਣੀ ਕਿਉਂਕਿ ਇਹਦੀ ਡਿਮਾਂਡ ਇੰਨੀ ਜ਼ਿਆਦਾ ਨਹੀਂ ਹੈਗੀ। ਆਰਟੀਫਿਸ਼ੀਅਲ ਚੀਜ਼ਾਂ ਨੇ ਔਰ ਰੈਡੀਮੇਡ ਪਲਾਸਟਿਕ ਦੀਆਂ ਚੀਜ਼ਾਂ ਨੇ ਇਸ ਕੰਮ ਨੂੰ ਬਹੁਤ ਜ਼ਿਆਦਾ ਮਾਰ ਦਿੱਤੀ ਆ। ਪੁਰਾਣੇ ਸਮੇਂ ਦੇ ਵਿੱਚ ਲੋਕ ਜ਼ਰੂਰਤ ਸਮਝ ਕੇ ਪਾਉਂਦੇ ਸੀ Punjabi Jutti ਨੂੰ, ਲੇਕਿਨ ਹੁਣ ਸਿਰਫ ਸ਼ੌਂਕ ਨਾਲ ਪਾਉਂਦੇ ਨੇ। ਆਪਾਂ ਦੇਖਦੇ ਹਾਂ ਵਿਆਹ ਸ਼ਾਦੀਆਂ ਦੇ ਵਿੱਚ ਸਿਰਫ ਸ਼ੌਂਕ ਹੀ ਪੂਰੇ ਕੀਤੇ ਜਾਂਦੇ ਨੇ। ਜੁਐਲਰ ਸਾਨੂੰ ਪੱਤਰੇ ਦੇ ਕੇ ਜਾਂਦੇ ਨੇ ਔਰ ਅਸੀਂ ਉਹ ਜੁੱਤੀਆਂ ਬਣਾਉਂਦੇ ਹਾਂ ਔਰ ਇਹਨਾਂ ਦਾ ਵੀ ਕਰੇਜ਼ ਬਹੁਤ ਜ਼ਿਆਦਾ ਵੱਧ ਰਿਹਾ।
ਸਾਰਾ ਕੁਛ ਪਾਕਿਸਤਾਨ ਦਾ ਤਿਆਰ ਕੀਤਾ ਜੀ। ਤਿਆਰ ਵੀ ਉੱਧਰ ਜਿਹੜੇ ਉੱਪਰਲੇ ਪਾਕਿਸਤਾਨੀ ਪੱਤਰੇ ਵੀ ਆਉਂਦੇ ਨੇ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ। ਉਹ ਵੀ ਲਿਆਂਦੇ ਨੇ, ਮੰਗਾ ਵੀ ਲੈਂਦੇ, ਉਹ ਵੀ ਮੰਗਾ ਲੈਂਦੇ ਨੇ, ਜਿਹੜੇ ਮਿਲਣ ਜਾਂਦੇ ਨੇ ਉਹ ਵੀ ਲਿਆਂਦੇ ਨੇ। ਸਾਰੇ ਪਾਸੇ ਆਉਂਦੇ ਨੇ ਜੀ, ਪੂਰੇ ਪੰਜਾਬ ਤੋਂ ਬਾਹਰ, ਕੈਨੇਡਾ, ਅਮਰੀਕਾ, ਸਾਰੇ ਪਾਸੇ ਜੁੱਤੀ ਜਾਂਦੀ ਹੈ। ਕੋਈ ਬਣਾਈ ਤਿੰਨ ਪੀਸ ਬਣਾ ਕੇ ਦਿੱਤੇ ਨੇ ਅਸੀਂ।
ਸੋਨੇ ਦੇ?
ਹਾਂਜੀ ਹਾਂ, ਚਾਂਦੀ ਦਾ ਡੇਲੀ ਬਣਦੀ ਰਹਿੰਦੀ ਹੈ।
Punjab ਆਪਣੀ ਪੰਜਾਬੀਅਤ ਦੇ ਸਦਕਾ ਜਾਣਿਆ ਜਾਂਦਾ ਹੈ। Punjab ਦੀ ਅਮੀਰ ਵਿਰਾਸਤ ਨਾਲ ਹੀ ਜੁੜਿਆ ਹੈ Punjabi Jutti ਦਾ ਨਾਂ। Punjabi Jutti ਰਾਜੇ ਮਹਾਰਾਜਿਆਂ ਦੀ ਪਹਿਲੀ ਪਸੰਦ ਹੁੰਦੀ ਸੀ। ਇੱਕ ਦੌਰ ਵੇਲੇ ਲੋਕ ਅਕਸਰ ਇਸ ਨੂੰ ਪਾਉਣਾ ਪਸੰਦ ਕਰਦੇ ਸੀ, ਪਰ ਬਦਲਦੇ ਸਮੇਂ ਨਾਲ ਲੋਕਾਂ ਦੇ ਨਾਮੀ ਬ੍ਰਾਂਡਾਂ ਦੇ ਬੂਟ ਪਾਉਣ ਦੀ ਆਦਤ ਸ਼ੁਰੂ ਹੋ ਗਈ। ਪਰ ਹੁਣ ਦੇ ਸਮੇਂ ਦੇ ਵਿੱਚ ਵੀ ਕੁਝ ਲੋਕ ਨੇ ਜੋ ਇਸ ਵਿਰਾਸਤੀ ਤੇ ਸੱਭਿਅਕ ਪਹਿਰਾਵੇ ਦੀ ਪਹਿਚਾਣ ਅੱਜ ਵੀ ਕਰਦੇ ਨੇ। ਅੱਜ ਵੀ ਲੋਕਾਂ ਦੇ ਦਿਲਾਂ ਦੇ ਵਿੱਚ Punjabi Jutti ਰਾਜ ਕਰਦੀ ਹੈ। ਇਹ ਹੈ Malerkotla ਦਾ ਮਸ਼ਹੂਰ ਬੰਬੇ Punjabi Jutti ਸਟੋਰ। ਅੱਜ ਤੱਕ ਤੁਸੀਂ Punjabi Jutti ਦੇ ਵੱਖ-ਵੱਖ ਡਿਜ਼ਾਈਨ ਵੇਖੇ ਹੋਣੇ, ਕਈ ਦੁਕਾਨਾਂ ਤੇ ਚਾਂਦੀ ਦੀ Punjabi Jutti ਵੀ ਦੇਖੀ ਹੋਣੀ, ਪਰ ਇਸ ਦੁਕਾਨ ਤੇ ਤੁਹਾਨੂੰ ਪਾਕਿਸਤਾਨੀ ਤੇ ਸੋਨੇ ਦੀ Punjabi Jutti ਵੇਖਣ ਨੂੰ ਮਿਲੇਗੀ। ਦੇਸ਼ਾਂ ਵਿਦੇਸ਼ਾਂ ਤੱਕ ਇਸ ਦੁਕਾਨ ਦਾ ਨਾਂ ਹੈ। ਜ਼ਿਆਦਾਤਰ ਲੋਕ ਨਹੀਂ ਜਾਣਦੇ ਕਿ Punjabi Jutti ਕਿਵੇਂ ਤਿਆਰ ਹੁੰਦੀ ਹੈ, ਕੌਣ ਇਸ ਨੂੰ ਤਿਆਰ ਕਰਦਾ ਹੈ। ਆਮ ਗਲਤਫਹਿਮੀ ਇਹੀ ਹੁੰਦੀ ਹੈ ਕਿ ਇਸ ਨੂੰ ਮਸ਼ੀਨਾਂ ਦੇ ਰਾਹੀਂ ਤਿਆਰ ਕੀਤਾ ਜਾਂਦਾ ਹੈ, ਪਰ ਤਿਆਰੀ ਤੋਂ ਲੈ ਕੇ ਸਿਲਾਈ ਤੱਕ ਸਭ ਕੁਝ ਹੱਥ ਦੇ ਨਾਲ ਕੀਤਾ ਜਾਂਦਾ ਹੈ। ਗੱਲਬਾਤ ਕਰਦਿਆਂ ਦੁਕਾਨ ਦੇ ਮਾਲਕ ਨੇ ਦੱਸਿਆ ਕਿ ਚਾਰ ਪੀੜ੍ਹੀਆਂ ਤੋਂ ਇਸ ਦੁਕਾਨ ਤੇ Punjabi Jutti ਬਣਾਉਣ ਦਾ ਕੰਮ ਚੱਲਦਾ ਹੈ। ਕੈਨੇਡਾ, ਆਸਟ੍ਰੇਲੀਆ ਤੇ ਦੂਰ ਦੂਰ ਤੋਂ ਗਾਹਕ ਇੱਥੇ Punjabi Jutti ਖਰੀਦਣ ਆਉਂਦੇ ਨੇ। 1000 ਰੁਪਏ ਤੋਂ ਲੈ ਕੇ ਲੱਖਾਂ ਤੱਕ ਇਹਨਾਂ ਪੰਜਾਬੀ ਜੁੱਤੀਆਂ ਦੀ ਕੀਮਤ ਹੈ।
ਚਾਰ ਪੀੜ੍ਹੀਆਂ ਤੋਂ ਚੱਲ ਰਿਹਾ ਔਰ 91 ਤੋਂ ਸਾਡੀ ਇਹ ਸ਼ੋਪ ਹੈ। ਔਰ ਸਾਡੀ ਖਾਸ ਗੱਲ ਇਹ ਹੈ ਕਿ ਅਸੀਂ ਸਾਰਾ ਕੰਮ ਉਰੇ ਹਜੇ ਵੀ ਫੋਰ ਫਾਦਰ ਦੇ ਤਰੀਕੇ ਨਾਲ ਬਣਾਉਂਦੇ ਹਾਂ, ਜਿਸ ਵਜ੍ਹਾ ਕਰਕੇ ਲੋਕਾਂ ਦੇ ਵਿੱਚ ਬਹੁਤ ਕਰੇਜ਼ ਆ ਔਰ ਬਹੁਤ ਜ਼ਿਆਦਾ ਮਤਲਬ ਵਿਸ਼ਵਾਸ ਹੈ ਕਿ ਉਹ ਸਾਡੇ ਕੋਲ ਜੁੱਤੀਆਂ ਖਰੀਦਣ ਆਉਂਦੇ ਨੇ।
ਇਹ ਹੱਥਾਂ ਨਾਲ ਮਸ਼ੀਨਾਂ ਵੀ ਅੱਜ ਕੱਲ੍ਹ ਚੱਲ ਪਈਆਂ।
ਲੇਕਿਨ Punjabi Jutti ਦੀ ਮਸ਼ੀਨ ਨਹੀਂ ਬਣੀ ਹੈਗੀ। ਉਹ ਮਸ਼ੀਨ ਇਸ ਕਰਕੇ ਨਹੀਂ ਬਣੀ ਕਿਉਂਕਿ ਇਹਦੀ ਡਿਮਾਂਡ ਇੰਨੀ ਜ਼ਿਆਦਾ ਨਹੀਂ ਹੈਗੀ। ਆਰਟੀਫਿਸ਼ੀਅਲ ਚੀਜ਼ਾਂ ਨੇ ਔਰ ਰੈਡੀਮੇਡ ਪਲਾਸਟਿਕ ਦੀਆਂ ਚੀਜ਼ਾਂ ਨੇ ਇਸ ਕੰਮ ਨੂੰ ਬਹੁਤ ਜ਼ਿਆਦਾ ਮਾਰ ਦਿੱਤੀ ਆ।
ਪੁਰਾਣੇ ਸਮੇਂ ਤੇ ਅੱਜ ਦੇ ਕਿੰਨਾ ਕੁ ਫਰਕ ਪਿਆ ਇਸ ਕਾਰੋਬਾਰ 'ਚ?
ਪੁਰਾਣੇ ਪੁਰਾਣੇ ਸਮੇਂ ਦੇ ਵਿੱਚ ਲੋਕ ਜ਼ਰੂਰਤ ਸਮਝ ਕੇ ਪਾਉਂਦੇ ਸੀ Punjabi Jutti ਨੂੰ, ਲੇਕਿਨ ਹੁਣ ਸਿਰਫ ਸ਼ੌਂਕ ਨਾਲ ਪਾਉਂਦੇ ਨੇ। ਆਪਾਂ ਦੇਖਦੇ ਹਾਂ ਵਿਆਹ ਸ਼ਾਦੀਆਂ ਦੇ ਵਿੱਚ ਸਿਰਫ ਸ਼ੌਂਕ ਹੀ ਪੂਰੇ ਕੀਤੇ ਜਾਂਦੇ ਨੇ।
ਕੁਝ ਮਹਿਜ਼ ਕੁਝ ਘੰਟਿਆਂ ਲਈ।
ਹਾਂਜੀ, ਕੁਝ ਘੰਟਿਆਂ ਦੇ ਲਈ। ਤਾਂ ਜਿਵੇਂ ਤੁਸੀਂ ਦੇਖਦੇ ਹੋ ਕਿ ਅਸੀਂ ਉਰੇ ਚਾਂਦੀ ਦੇ ਜੁੱਤੀ ਵੀ ਬਣਾਉਂਦੇ ਨੇ। ਸਿਰਫ ਮਤਲਬ ਕੀ ਹੈ, ਆਪਣਾ ਜੁਐਲਰ ਸਾਨੂੰ ਪੱਤਰੇ ਦੇ ਕੇ ਜਾਂਦੇ ਨੇ ਔਰ ਅਸੀਂ ਉਹ ਜੁੱਤੀਆਂ ਬਣਾਉਂਦੇ ਹਾਂ, ਔਰ ਇਹਨਾਂ ਦਾ ਵੀ ਕਰੇਜ਼ ਬਹੁਤ ਜ਼ਿਆਦਾ ਵੱਧ ਰਿਹਾ।
ਬਣਾਉਂਦੇ ਨੇ।
ਲੇਡੀ ਸਾਡੇ ਆਉਂਦੇ ਨੇ, ਵੱਡੀ ਗੱਲ ਆ ਵੀ ਇਹ ਮਸ਼ੀਨੀ ਨਹੀਂ ਹੈਗੇ, ਇਹਨਾਂ ਦੇ ਹੱਥਾਂ ਨਾਲ ਬਣਾਈਆਂ ਵੀਆਂ ਨੇ ਸਾਰੀਆਂ ਜੁੱਤੀਆਂ। ਉਹ ਮੇਰੇ ਦੋਸਤ ਦੀ ਬੇਟੀ ਦਾ ਵਿਆਹ, ਮੈਂ ਚਾਂਦੀ ਦੀ ਜੁੱਤੀ ਖਰੀਦੀ ਹੈਗੀ, ਉਧਰੋਂ ਪਰੇ ਪਈ ਹੈਗੀ, ਭਾਈ ਸਾਹਿਬ ਨੇ ਤੁਹਾਨੂੰ ਪਹਿਲਾਂ ਦਿਖਾਈ ਦਿੱਤੀ।
ਹੂੰ ਹੂੰ ਫਿੱਟ।
ਪੈਰਾਂ ਦੇ ਵਿੱਚ ਜੀ ਆਮ ਤੁਸੀਂ ਕਾਰੀਗਰ ਤੋਂ ਜਿਹੜੀ ਜੁੱਤੀ ਲਓਗੇ, ਜਿਹੜੇ ਆਮ ਹਰੇਕ ਬੰਦਾ ਕੰਨ ਚੋਂ ਪੈਨਸਲ ਕੱਢ ਕੇ ਨਿਸ਼ਾਨੇ ਲਾ ਕੇ ਜੁੱਤੀ ਬਣਾ ਦਿੰਦਾ, ਉਹ ਨਾ ਥੱਲੇ ਪਿਛਲੇ ਪਾਸੇ ਉਰੇ ਇੱਥੇ ਲੱਗਣ ਲੱਗ ਜਾਂਦੀ ਹੈਗੀ ਜੁੱਤੀ, ਜ਼ਖਮ ਹੋ ਜਾਂਦਾ, ਚਮੜਾ ਜਿਹਾ ਹੋ ਜਾਂਦਾ, ਫਿਰ ਉਹ ਰਸੀ ਜਾਂਦਾ, ਤੁਰ ਨਹੀਂ ਸਕਦਾ ਬੰਦਾ ਜੁੱਤੀ ਨਾਲ।
ਜ਼ਖਮ ਹੋ ਜਾਂਦਾ ਹੈ।
ਹਰੇ ਇਹਦਾ ਤੁਸੀਂ ਪੈਰ 'ਚ ਪਾਈ ਵੀ ਜੁੱਤੀ ਪਤਾ ਹੀ ਨਹੀਂ ਲੱਗੂਗਾ ਵੀ ਇੰਨੀ ਹਲਕੀ ਜੁੱਤੀ ਹੈਗੀ ਇਹਨਾਂ ਦੀ, ਟੁੱਟਦੀ ਨਹੀਂ ਹੈਗੀ ਜੁੱਤੀ ਜੀ।
ਤੇ
ਸੋਨੇ ਚਾਂਦੀ ਦਾ ਕਮਾਲ ਹੀ ਹੋ ਗਈ ਜੀ ਉਹ ਜੁੱਤੀਆਂ।
ਹੂੰ
ਬਾਕੀ ਰੇਟ ਬਹੁਤ ਜਾਇਜ਼ ਨੇ ਜੀ ਇਹਨਾਂ ਦੇ।
ਹੂੰ
ਖਾਸੀਅਤ ਤਾਂ ਇਹੀ ਹੈ ਵੀ ਇੱਥੇ ਹਰ ਤਰ੍ਹਾਂ ਦੀ ਚੀਜ਼ ਮਿਲ ਜਾਂਦੀ ਹੈ, ਹਰ ਤਰ੍ਹਾਂ ਦੀ ਚੀਜ਼ ਬਣ ਜਾਂਦੀ ਹੈ, ਹਰ ਤਰ੍ਹਾਂ ਦੀ ਮਿਲਦੀ ਹੈ, ਹਰ ਤਰ੍ਹਾਂ ਦੀ ਬਣਦੀ ਹੈ।
ਹੂੰ
ਹਰ ਬੰਦੇ ਦਾ ਸ਼ੌਕ ਪੂਰਾ ਹੁੰਦਾ ਹੈ, ਜਿਸ ਤਰ੍ਹਾਂ ਚੀਜ਼ ਭਾਲਦੇ ਉਸ ਤਰ੍ਹਾਂ ਚੀਜ਼ ਮਿਲਦੀ ਹੈ। ਬੰਦਾ ਕੋਈ ਖਾਲੀ ਨਹੀਂ ਜਾਂਦਾ। ਸਾਰਾ ਕੰਮ ਹੱਥੀਂ ਜੀ, ਪਿਓਰ ਹੱਥੀਂ ਬਣਦਾ।
ਹੂੰ
ਦੇਖੋ ਆਹ ਤਿੱਲੇ ਦੀ ਪਾਕਿਸਤਾਨੀ ਨੋਕ ਵਾਲੀ ਜੁੱਤੀ ਹੈ, ਪਾਕਿਸਤਾਨੀ ਜੁੱਤੀ ਨੋਕ ਵਾਲੀ, ਨਾ ਇਹਦਾ ਮੁਕੰਮਲ ਤਿਆਰ ਪਿਓਰ।
ਇਹਨੂੰ ਕੀ ਕਹਿੰਦੇ ਨੇ ਇਹਨੂੰ? ਇਹ ਕਿੱਥੋਂ ਤਿਆਰ ਕੀਤਾ ਜਾਂਦਾ ਜੀ?
ਸਾਰਾ ਕੁਛ ਪਾਕਿਸਤਾਨ ਦਾ ਤਿਆਰ ਕੀਤਾ ਜੀ। ਤਿਆਰ ਵੀ ਉੱਧਰ ਜਿਹੜੇ ਉੱਪਰਲੇ ਪਾਕਿਸਤਾਨੀ ਪੱਤਰੇ ਵੀ ਆਉਂਦੇ ਨੇ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ।
ਹੂੰ ਜੇ ਮੰਗਾਣੇ ਆਰਡਰ ਤੇ?
ਉਹ ਵੀ ਲਿਆਉਂਦੇ ਨੇ ਜੀ, ਮੰਗਵਾ ਵੀ ਲੈਂਦੇ, ਉਹ ਵੀ ਮੰਗਵਾ ਲੈਂਦੇ ਨੇ, ਜਿਹੜੇ ਮਿਲਣ ਜਾਂਦੇ ਨੇ ਉਹ ਵੀ ਲਿਆਉਂਦੇ ਨੇ। ਸਾਰੇ ਪਾਸੇ ਆਉਂਦੇ ਨੇ ਜੀ, ਪੂਰੇ ਪੰਜਾਬ ਤੋਂ ਬਾਹਰ, ਕੈਨੇਡਾ, ਅਮਰੀਕਾ, ਸਾਰੇ ਪਾਸੇ ਜੁੱਤੀ ਜਾਂਦੀ ਹੈ।
ਹੂੰ
ਕੋਲ ਬਣਾਈ ਜੀ, ਤਿੰਨ ਪੀਸ ਬਣਾ ਕੇ ਦਿੱਤੇ ਨੇ ਅਸੀਂ ਵੇਚ।
ਸੋਨੇ ਦੇ?
ਹਾਂਜੀ ਹਾਂ, ਚਾਂਦੀ ਦਾ ਡੇਲੀ ਬਣਦੀ ਰਹਿੰਦੀ ਹੈ। ਸੋਨੇ ਦੀ ਜੁੱਤੀ ਤੁਸੀਂ ਲਾ ਲਓ ਜੀ ਹਿਸਾਬ ਦਾ ਨਾ ਨਾ ਕਰਕੇ ਅਗਰ ਆਪਾਂ 10 ਤੋਲੇ ਬਣਾਈਏ ਤਾਂ ਉਹਦਾ ਵਜਨ ਦੇਖ ਲਓ ਵੀ ਕਿੰਨਾ ਬਣ ਗਿਆ, ਘੱਟ ਤੋਂ ਘੱਟ 5 ਲੱਖ ਰੁਪਏ ਦਾ ਵਜਨ।
ਹੂੰ
ਅਤੇ ਚਾਂਦੀ ਜੁੱਤੀ ਸਾਡੇ ਕੋਲ ਸੁਨਿਆਰ ਤਿਆਰ ਕਰਵਾਉਂਦਾ, ਚੱਕੀ ਜੁੱਤੀ ਉਹ।
ਹੂੰ ਇਹ ਕਦੋਂ ਕੰਮ ਆਉਂਦੀਆਂ ਨੇ?
ਇਹ ਵਿਆਹ ਸ਼ਾਦੀ ਦਿੱਤੀ ਜਾਂਦੀ ਨੇ ਜੁੱਤੀਆਂ ਵਾਲੀਆਂ, ਪਿਓਰ ਚਾਂਦੀ ਦੀ ਹੈ।
ਲਾੜੀ ਨੂੰ? ਹੂੰ
ਲੋਕ ਵਿਆਹ ਦੇ ਵਿੱਚ ਸ਼ਗਨ ਦੇ ਵਿੱਚ ਦਿੰਦੇ ਨੇ ਜੁੱਤੀਆਂ ਇਹ, ਅਤੇ ਡੇਲੀ ਬਣਦੀਆਂ ਨੇ ਸਾਡੇ ਕੋਲ।
ਹੂੰ।
ਦੱਸਦੇ ਕਿ ਲੋਕ ਅਕਸਰ ਵਿਆਹ ਸ਼ਾਦੀ ਤੇ ਖੁਸ਼ੀ ਦੇ ਸਮਾਗਮਾਂ ਤੇ Punjabi Jutti ਨੂੰ ਪਾਉਣਾ ਪਸੰਦ ਕਰਦੇ ਨੇ। ਮਾਰਕੀਟ 'ਚ ਬੱਚਿਆਂ, ਮਹਿਲਾਵਾਂ, ਮਰਦਾਂ ਆਦਿ ਹਰੇਕ ਵਰਗ ਦੇ ਲੋਕਾਂ ਲਈ ਖਾਸ Punjabi Jutti ਹੈ ਤੇ ਇਸੇ Punjabi Jutti ਨੂੰ ਖਰੀਦਣ ਦੇ ਲਈ Malerkotla ਦੀ ਇਸ ਦੁਕਾਨ ਤੇ ਲੋਕ ਵੱਡੀ ਗਿਣਤੀ 'ਚ ਆਉਂਦੇ ਨੇ। Malerkotla ਤੋਂ ਜ਼ਮੀਲ ਖੇੜਾਵਾਲਾ ਦੀ ਰਿਪੋਰਟ, PTC news.